ਆ ਲਓ।
ਕੀ ਕਰਨ ਡੇ ਜੇ?
ਆ ਜਾਓ। ਕੁਛ ਨਹੀਂ ਕਰਨਾ ਕੀ ਆ।
ਬੈਠੇ ਵੀ ਜੀ?
ਹਾਂ, ਬੈਠੀ ਪੁੱਤ।
ਕੰਮ ਧੰਦਾ ਕਰਕੇ ਹਟੇ ਸੀ।
ਠੀਕ ਆ, ਮੈਂ ਵੀ ਕੰਮ ਕੁਮ ਕਰਕੇ ਹਟੀ ਸੀ ਤੇ ਮੈਂ ਤੁਹਾਨੂੰ ਆਈ, ਮੈਂ ਸੁਣਾ ਦੇਵਾਂ ਦੀਦੀ ਨੂੰ।
ਕਾਹਦਾ?
ਉਹੀ ਕੰਮ ਦਾ ਹੀ ਫੋਨ ਆਇਆ ਸੀ ਇਹਨਾਂ ਦਾ।
ਅੱਛਾ।
ਤੇ ਆਖਣ ਡੇ ਸੀ ਵੀ ਮੈਂ ਕੀਤਾ ਵਾ ਪਤਾ ਕੰਮ ਦਾ, ਤੇ ਭਾਜੀ ਨੂੰ ਕਿਹਾ ਵੀ ਮੇਰੇ ਨਾਲ ਸਵੇਰ ਨੂੰ ਕੰਮ ਤੋਂ ਚੱਲਣ ਚੱਲ ਜਿਆ ਕਰਨ ਨਾਲ ਹੀ।
ਚਲੋ ਆਹ ਤੇ ਬੜਾ ਹੀ ਵਧੀਆ ਕੀਤਾ ਜੇ।
ਹਾਂਜੀ, ਤੇ ਮੈਂ ਬੈਠੀ ਬੈਠੀ ਮੈਂ ਕਿਹਾ ਚੱਲ ਮੈਂ ਦੇ ਹੀ ਆਵਾਂ ਦੀਦੀ ਨੂੰ ਸੁਣਾ। ਕੀ ਕਹਿਣਾ।
ਮੈਂ ਕੀਤੀ ਸੀ ਇਹਨਾਂ ਨਾਲ ਗੱਲ, ਕਹਿੰਦੇ ਕੋਈ ਗੱਲ ਨਹੀਂ, ਜੇ ਮਿਲ ਜੂਗਾ ਤੇ ਮੈਂ ਚੱਲ ਜਾ ਕਰੂੰਗਾ।
ਠੀਕ ਆ, ਤੇ ਜੇ ਆਈ ਨਹੀਂ ਦਵਿੰਦਰ?
ਚਲੋ ਕੋਈ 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 ਗੱਲ ਨਹੀਂ, ਕੁੜੀ ਦੇ ਆਪਣਾ ਕਿਰਾਇਆ ਭਾੜਾ ਹੀ ਨਿਕਲੂਗਾ, ਪੜ੍ਹ ਜੂਗੀ, ਚੰਗਾ ਪੜ੍ਹ ਲਿਖ ਜਾਊਗੀ।
ਹਾਂਜੀ, ਉਹੀ ਨਾ ਬੀਜੀ ਕਿ ਚੱਲ ਮੈਂ ਵੀ ਦੀਦੀ ਨੂੰ ਕਹਿਣ ਡਈ ਸੀ।
ਜੇ ਪੈਸਾ ਧੇਲਾ ਦੇ ਤੇ ਪੜ੍ਹਾਈਆਂ ਕੀ ਹੋਣੀਆਂ ਵਾ?
ਕੀ ਹੋਣੀ ਆ ਵਾ, ਉਹੀ ਨਾ ਦੀਦੀ
ਅਸੀਂ ਤੇ ਉਦਾਂ ਏਦਾਂ ਸੋਚਿਆ ਨਹੀਂ ਸੀ ਵੀ ਆਪਣਾ ਹੀ ਬੱਚਾ ਪੜ੍ਹਾਉਣ ਦੇ ਵਿੱਚ ਘਰ 'ਚ ਤੂੰ ਤੂੰ ਮੈਂ ਮੈਂ ਹੋਊਗੀ।
ਹਾਂ,
ਹੋਊਗੀ।
ਹੁਣ ਅਸੀਂ ਚਾਹੀਏ ਤੇ ਜਿੱਦਾਂ ਮਰਜ਼ੀ ਆਪਾਂ ਅੱਧ ਦੇ ਭਾਈਵਾਲ ਆ, ਜਿੰਨਾ ਮਰਜ਼ੀ ਖਰਚਾ ਕਰੀਏ, ਜਿੱਥੇ ਮਰਜ਼ੀ ਪਾਈਏ, ਪਰ ਅਸੀਂ ਘਰ ਦੇ ਹਾਲਾਤਾਂ ਨੂੰ ਸਮਝਦੇ ਹਾਂ ਕਿ ਚਲੋ ਕੋਈ ਗੱਲ ਨਹੀਂ।
ਬਸ। ਹਾਂਜੀ।
ਹੁਣ ਜੇ ਇਹ ਕਵੇ ਵੀ ਅਸੀਂ ਇਹਦੇ ਤੋਂ ਡਰਦੇ ਕਰਦੇ ਹਾਂ, ਪਰ ਸਾਨੂੰ ਡਰ ਕੋਈ ਨਹੀਂ ਆ।
ਨਹੀਂ, ਡਰ ਕਾਹਦਾ?
ਆ ਜਿੱਥੇ ਇਹਦਾ ਮੁੰਡਾ ਪੜੂਗਾ ਤੇ ਮੇਰੀ ਕੁੜੀ ਪੜ੍ਹ ਸਕਦੀ ਆ।
ਪੜ੍ਹ ਸਕਦੀ ਕਿ।
ਡਰ ਮੈਨੂੰ ਕੋਈ ਨਹੀਂ ਆ, ਪਰ ਅਸੀਂ ਉਸ ਚੀਜ਼ ਨੂੰ ਸਮਝਣ ਡਏ ਆ ਵੀ ਚੱਲ ਜੇ ਹਾਲਾਤ ਥੋੜ੍ਹੇ ਜਿਹੇ ਉੱਦਾਂ ਦੇ ਆ ਤੇ ਆਪਾਂ ਕੰਮ ਕਰ ਲੈਂਦੇ। ਜੇ ਕੰਮ ਕਰਨ ਦੇ ਵਿੱਚ ਵੀ ਇਹਨੇ ਕੋਈ ਲੱਤ ਅੜਾਈ ਨਾ, ਤੇ ਫਿਰ ਮੈਂ ਤੇ ਬੀਜੀ ਨੂੰ ਕੱਲ ਕਿਹਾ ਸੀ ਵੀ ਫਿਰ ਤੁਸੀਂ ਮੇਰੀ ਗੱਲ 'ਚ ਨਾ ਬੋਲਿਓ।
ਉਹੀ ਨਾ ਚੱਲ।
ਗੱਲ ਸੁਣ, ਇਹਦੀ ਕਿਹੜੀ ਗੱਲ ਵਾ, ਤੁਸੀਂ ਆਪਣੀ ਚਾਲ ਚੱਲੀ ਜਾਓ, ਮੈਂ ਕੰਮ ਤੇ ਜਾਣਾ ਮੁੰਡੇ ਨੇ।
ਉਹ ਤੇ ਅਸੀਂ ਸੋਚਦੇ ਆ।
ਆਹੋ।
ਵੇਖੋ ਵੀ ਜੀ, ਕੰਮ ਕਰਨਗੇ ਤੇ ਹੋਰ ਵੀ ਕਿੰਨੇ ਖਰਚੇ ਹੋ ਜਾਂਦੇ ਆ, ਚੱਲ ਕਿਤੇ ਨਾ ਕਿਤੇ ਪੈਸਾ ਵਰਤਿਆ ਹੀ ਜਾਊਗਾ, ਜੇ ਆਊਗਾ ਤੇ ਨਾਲ ਥੋੜਾ ਰਲ ਜਾਣਾ ਵਾ
ਹਾਂ।
ਪੁੱਤ, ਕਿਸੇ ਨੇ ਪੈਸਾ ਦੇ ਦੇਣਾ ਵਾ, ਕਮਾਵਾਂਗੇ ਤੇ ਪੈਸਾ ਵਰਤਾਂਗੇ, ਕੋਈ ਦਿੰਦਾ ਨੀ ਗਾ।
ਪੈਸਾ ਕਿਤੇ। ਆਹ ਉਹੀ ਨਾ। ਵਰਤਾਂਗੇ। ਮੈਂ ਵੀ ਹਾਂਜੀ।
ਚਲੋ ਬਾਬਾ, ਚਾਹ ਬਣ ਗਈ।
ਚਾਹ ਤੇ ਮੈਂ ਹੁਣੇ ਦੀਦੀ ਪੀ ਕੇ ਫੇਰ ਆਈ ਸੀ, ਮੈਂ ਵੀ ਇੱਧਰ ਆਈ ਤੇ ਦਵਿੰਦਰ ਆਈ ਨਹੀਂ ਅਜੇ ਲੱਗਦਾ ਵਾਂਡਿਓ।
ਨਹੀਂ, ਅਜੇ ਨਹੀਂ ਆਈ।
ਠੀਕ ਆ।
ਇਹ ਮਨਜੀਤ, ਦਵਿੰਦਰ ਦੀ ਕੋਈ ਲੱਤ ਡਾਹੁਣ ਦੀ ਗੱਲ ਨਹੀਂ, ਕਿਉਂ ਕੁੜੀ ਦੀ ਪੜ੍ਹਾਈ ਗਾੜੀ ਲੱਤ ਡਾਹੁੰਦੀ ਆ? ਹੈਂ, ਅਜੇ ਮੈਂ ਘਰ 'ਚ ਬੈਠੀ ਸਿਆਣੀ ਬਣੀ, ਇਹਦਾ ਮਤਲਬ ਕੀ ਗੱਲਾਂ ਕਰਨ ਦਾ?
ਉਹੀ ਨਾ।
ਹੈਂ, ਜੇ ਪੜ੍ਹੂਗੀ ਕੁੜੀ ਤੇ ਇਹਦੇ ਕੀ ਕਰ, ਉਹਦਾ ਮੁੰਡਾ ਪੜ੍ਹਦਾ ਹੀ ਆ।
ਠੀਕ। ਪੜ੍ਹਦਾ ਹੀ ਆ।
ਅਜੇ ਤੇ ਮਨਜੀਤ ਸਾਡਾ ਜੋਬਨ ਬੜਾ ਚੰਗਾ ਵਾ, ਉਹ ਤੇ ਜੇ ਇਹਦੇ ਮਗਰ ਲੱਗੇ ਤੇ ਘਰ ਦਾ ਬੂਹਾ ਦੂਜੇ ਬੰਨੇ ਲਾ ਦੇ, ਏਦਾਂ ਦੀ ਜਨਾਨੀ ਆ ਇਹ।
ਲਾ ਦੇ। ਉਹੀ ਨਾ, ਚਲੋ ਦੋਵੇਂ ਭਰਾ ਰਲ ਕੇ ਰਹਿੰਦੇ ਆ ਤੇ ਚਲੋ ਵਧੀਆ ਗੱਲ ਆ, ਅਸੀਂ ਤੇ ਇਹੋ ਹੀ ਆਨੇ ਆ ਵੇਖੋ ਬੀਜੀ ਵੀ ਲੜਾਈ ਦਾ ਮੂੰਹ ਕਾਲਾ।
ਹਾਂ। ਪੁੱਤ, ਥਪਾਕ ਦੇ ਵਿੱਚ ਕਈ ਕੁਛ ਬਣ ਜਾਂਦਾ ਘਰ ਦਾ।
ਕਈ ਕੁਛ ਤੇ ਜੇ ਏਦਾਂ ਜਿੱਦਾਂ ਰੀਸਾਂ ਕਰਨਗੇ ਤੇ ਕੁਛ ਵੀ ਨਹੀਂ ਬਣਨਾ ਹੈਗਾ, ਕਲੇਸ਼ ਹੀ ਪਿਆ ਰਹਿਣਾ ਹੀ ਉਹ।
ਹੈਂ, ਉਹਨੂੰ ਕਿਤੇ ਪੁੱਛਣਾ ਹੈ ਮੈਂ ਫਲਾਣੇ ਥਾਂ ਜਾਣਾ ਵਾ? ਮੈਨੂੰ ਮਾੜਾ ਜਿਹਾ ਪੁੱਛ ਲਿਆ ਵਾ ਵੀ ਮੰਮੀ ਚੱਲੀ, ਮੇਰੀ ਮੰਮੀ ਨੀ ਠੀਕ। ਮੈਂ ਕਿਹਾ ਜਾ।
ਹਲ।
ਉਹ ਤੇ ਮੈਂ ਨਹੀਂ ਦੁੱਧ ਪੀਣਾ ਤੇ ਤੂੰ ਲੈ ਜਾ, ਮੈਂ ਚਾਹ ਹੀ ਪੀਣੀ ਆ।
ਪਾਣੀ ਤੇ ਮੈਂ ਚਾਹ ਦਾ ਹੀ ਰੱਖਿਆ ਸੀ ਤੇ ਦੀਦੀ ਘੱਟ ਪੀਂਦੇ ਚਾਹ, ਫਿਰ ਮੈਂ ਦੁੱਧ ਹੀ ਗਰਮ ਕਰ ਲਿਆ।
ਨਹੀਂ, ਮੈਂ ਨਹੀਂ ਪੀਣਾ, ਤੂੰ ਪੀ ਲੈ।
ਲੈ ਲਓ ਥੋੜਾ ਜਿਹਾ ਤੁਸੀਂ ਵੀ ਜੀ।
ਨਹੀਂ, ਮੈਂ ਨਹੀਂ ਪੀਣਾ।
ਚਲ ਕੋਈ ਨਹੀਂ, ਮੈਂ ਤੁਹਾਨੂੰ ਦੁੱਧ 'ਚ ਪੱਤੀ ਪਾ ਦੇਣੀ ਬਾਅਦ 'ਚ। ਲੈ ਦਵਿੰਦਰ ਵੀ ਆ ਗਈ ਆ।
ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਣਾ, ਮੰਮੀ ਤੇਰੀ ਠੀਕ ਆ?
ਠੀਕ ਆ।
ਚੱਲ ਤੁਹਾਨੂੰ ਤੇ ਦਵਿੰਦਰ ਨੂੰ ਚਾਹ ਹੀ ਬਣਾ ਦੇਣੀ ਆ, ਤੁਸੀਂ ਪੀ ਲਓ।
ਆਈ ਬੜੀ ਦੀਦੀ, ਦੀਦੀ ਬੜੇ ਗੁੱਸੇ 'ਚ ਆਈ, ਵੇਖ ਕਿੱਦਾਂ ਆਈ।
ਕਿੱਦਾਂ ਵੇਖ ਕੇ ਗਈ ਆ, ਵੇਖ ਕੇ ਵੀ ਕਿੱਦਾਂ ਗਈ ਆ।
ਹਾਂ।
ਮਾਂ ਦਾ ਪੁੱਛਿਆ ਤੇ ਵੇਖ ਐਂ ਬੋਲ ਕੇ ਰੋੜ ਕੇ ਗਈ ਆ।
ਹਾਂ, ਬਹੁਤੇ ਆ ਗੱਲੋਂ ਹੈਗੇ ਆ।
ਆਂਢ ਗੁਆਂਢ ਵਾ, ਬੰਦਾ ਕਿਸੇ ਦੇ ਹੁੰਦੇ ਥੋੜਾ ਚੱਜ ਨਾਲ ਬੋਲ ਪੈਂਦਾ। ਨਾਲ ਹੀ ਗੁੱਸਾ ਚੜ ਗਿਆ ਕਿੱਦਾਂ ਮਨਜੀਤ ਬੈਠੀ ਨੂੰ ਵੇਖ ਕੇ। ਚੱਲ ਛੱਡ ਮਨਾ, ਪੁੱਛ ਹੀ ਆਉਣੀ ਮਾਂ ਦਾ, ਨਾ ਪੁੱਛਿਆ ਤੇ ਫੇਰ ਕਹਿਣਾ ਵੀ ਪੁੱਛਿਆ ਨਹੀਂ ਆ।
ਵੇਖਾਂ ਉਜੜੇ ਬਾਗਾਂ ਦੇ ਗਾਲਣ ਪਟਵਾਰੀ ਹੈਂ, ਮੇਰੇ ਜਾਣ ਦੀ ਦੇਰ ਆ ਤੇ ਕਿਤੇ ਮੇਲਾ ਲਾ ਕੇ ਬੈਠੀਆਂ ਵਾ ਹੈਂ। ਉਦਾਂ ਇਹਨੂੰ ਸਗਾਤ ਨੂੰ ਕਿਤੇ ਰਾਹ ਨਹੀਂ ਆਉਂਦਾ ਤੇ ਚੁਗਲੀਆਂ ਕਰਨ ਨੂੰ ਕਿੱਦਾਂ ਮੂੰਹ ਜੋੜੇ ਆ। ਆਇਆ ਚਾਹ ਛੱਡ, ਦੁੱਧ ਪਾਈ ਕੱਪਾਂ 'ਚ ਦੁੱਧ ਪਾ ਕੇ ਬੈਠੀ ਆ। ਉਦਾਂ ਇਹ ਡੰਗਰ ਵੇਚ ਦੋ, ਇਹੋ ਜਿਹੇ ਲੱਛਣ ਮਗਰੋਂ ਵੇਖ ਤੂੰ, ਚਾਹ ਨਹੀਂ ਲੰਘਦੀ ਇਹਨੂੰ। ਪਹਿਲਾਂ ਤੇ ਇਹਦੀਆਂ ਬੀਬੀਆਂ ਚ ਅੱਗ ਪਾਵਾਂ ਜਾ ਕੇ। ਉੱਤੋਂ ਆ ਸਾਡੇ ਵਾਲੀ ਮੀਸਣੀ ਜੀ, ਮੈਂ ਆਂਦੀ ਹੁੰਦੀ ਹਾਂ ਮੈਂ ਹੀ ਤੇਜ਼ ਆ, ਇਹ ਭੋਲੀ ਆ, ਏਦਾਂ ਪਤਾ ਲੱਗਦਾ ਹੀ ਉਹ ਹੈਂ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਏਦਾਂ ਮੇਲਾ ਲਾ ਕੇ ਬੈਠੀ ਆ ਨਹੁੰ ਸੱਸ, ਦਿਮਾਗ ਖਰਾਬ ਕਰਤਾ ਹੁੰਦਿਆਂ ਹੀ।
ਦਵਿੰਦਰ, ਕੀ ਗੱਲ ਹੋਈ ਮੰਮੀ ਤੇਰੀ ਨੂੰ? ਮੈਨੂੰ ਤੇ ਬੀਜੀ ਨੇ ਦੱਸਿਆ ਨਾ, ਤੂੰ ਸਵੇਰੇ ਗੱਲ ਕੀਤੀ ਨਾ ਦੱਸ ਕੇ ਗਈ। ਟੈਸਟ ਟੁਸਟ ਕਰਵਾਏ ਆ, ਜ਼ਿਆਦਾ ਤਾਂ ਨਹੀਂ ਆ?
ਉਹ ਨਹੀਂ ਠੀਕ ਆ, ਇੰਨੇ ਵੀ ਨਹੀਂ ਜ਼ਿਆਦਾ, ਉਦਾਂ ਹੀ ਥੋੜਾ ਜਿਹਾ ਬੁਖਾਰ ਜਿਹਾ ਸੀ।
ਤੂੰ ਤੇ ਡਰਾ ਹੀ ਦਿੱਤਾ। ਮੰਮੀ ਕਹਿੰਦੇ ਉਹਦੀ ਮੰਮੀ ਨਹੀਂ ਠੀਕ, ਉਹ ਤੇ ਭੱਜ ਗਈ ਆ।
ਉਹ ਮਾਤਾ ਨੂੰ ਤੇ ਉਹੀ ਵੱਧ ਚੜਾ ਕੇ ਗੱਲ ਕਰਨ ਦੀ ਆਦਤ ਵਾ। ਮੈਂ ਤੇ ਇੰਨੀ ਗੱਲ ਆਖੀ ਵੀ ਹੁਣ ਬੰਦਾ ਠਹਿ ਚਲੀ ਜਾਂਦਾ ਵਾ, ਘੜੀ ਦਾ ਪਤਾ ਨਹੀਂ ਸਰੀਰ ਦਾ, ਮਾੜਾ ਜਿਹਾ ਬੁਖਾਰ ਹੋਇਆ ਸੀ। ਤੁਹਾਨੂੰ ਪਤਾ ਮੇਰੀ ਮੰਮੀ ਟੈਨਸ਼ਨ ਜ਼ਿਆਦਾ ਲੈਣ ਲੱਗ ਜਾਂਦੇ ਆ, ਤੇ ਮੈਂ ਤਾਂ ਗਈ ਹਾਂ। ਤੇ ਮਾਤਾ ਨੇ ਹੋਰ ਇੱਥੇ ਮੇਲਾ ਲਾਇਆ ਆਉਂਦਿਆਂ ਨੂੰ ਵੀ ਉਹ ਜ਼ਿਆਦਾ ਠੀਕ ਨਹੀਂ ਆ।
ਨਹੀਂ ਨਹੀਂ, ਮੇਲਾ ਨਹੀਂ ਲਾਇਆ, ਮੈਨੂੰ ਵੀ ਸੁਣ ਕੇ ਚਿੰਤਾ ਹੋ ਗਈ। ਮੈਂ ਦਵਿੰਦਰ ਨੇ ਨਾਂ ਨਹੀਂ ਲਿਆ, ਪਤਾ ਨਹੀਂ ਕਿੰਨੀ ਕੁ ਹੋਈ ਹੋਣੀ ਜਿਹੜੀ ਪੈਰ ਤੇ ਦੌੜ ਗਈ ਆ।
ਉਹ ਨਹੀਂ ਨਹੀਂ ਭੈਣੇ ਠੀਕ ਆ, ਐਵੇਂ ਨਾ ਏਦਾਂ ਕਰੋ।
ਚੱਲ ਸ਼ੁਕਰ ਆ ਭੈਣਾ, ਹੋਵੇ ਵੀ ਨਾ ਕੱਖ। ਓਦਾਂ ਵੀ ਐ ਉਮਰੇ ਬੰਦਾ ਜਦੋਂ ਥੋੜ੍ਹਾ ਜਿਹਾ ਬਿਰਧ ਹੋ ਜੇ ਨਾ, ਤੇ ਫਿਰ ਇਹਦੀਆਂ ਨਿੱਕੀਆਂ ਮੋਟੀਆਂ ਸ਼ੂਗਰ ਕੀ ਹੋਇਆ, ਯੂਰੀਆ, ਇਹੋ ਜਿਹੀਆਂ ਚੀਜ਼ਾਂ ਘੇਰਾ ਪਾ ਲੈਂਦੀਆਂ ਵਾ।
ਨਾ ਨਾ, ਮੇਰੀ ਮੰਮੀ ਕਿੱਥੇ, ਮੇਰੀ ਮੰਮੀ ਤੇ ਹਲੇ ਚੰਗੀ ਭਲੀ ਆ, ਐਡੀ ਬਜ਼ੁਰਗ ਵੀ ਨਹੀਂ ਆ।
ਚੱਲ ਭੈਣਾ, ਸ਼ੁਕਰ ਆ ਚੰਗੀ ਭਲੀ ਆ ਤੇ।
ਹਾਂ, ਐਨ ਆਪਣਾ ਘਰ ਦਾ ਕੰਮ ਲਈ ਫਿਰਦੀ।
ਤੇ
ਫਿਰ ਸਾਡੀ ਮਾਤਾ ਵਾਂਗੂ ਥੋੜੀ ਹੱਥ ਹੱਥ ਧਰ ਕੇ ਬੈਠੀ ਰਹਿੰਦੀ ਆ, ਕਦੀ ਨਹੁੰਆਂ ਲਾਗੋਂ ਉੱਥੇ ਚੀਜ਼ ਇੱਥੇ ਨਹੀਂ ਚੁੱਕਣੀ।
ਚਾਹ ਲੱਗੀ ਬਣਾਉਣ, ਪੀਣੀ ਆ? ਪਾ ਲਾਂ
ਅੱਛਾ, ਮੈਨੂੰ ਚਾਹ ਤੇ ਗਵਾਂਢਣ ਨੂੰ ਦੁੱਧ, ਮੇਰੇ ਲਈ ਵੀ ਦੁੱਧ ਹੀ ਗਰਮ ਕਰ ਲੈਣਾ ਸੀ।
ਉਹ ਨਹੀਂ ਨਹੀਂ, ਮੈਂ ਤੇ ਬੀਜੀ ਬੈਠੀ ਆਂ ਕੰਮ ਕੁੰਮ ਕਰਕੇ ਤੇ ਚਾਹ ਬਣਾਉਣ ਲੱਗੀ ਆ ਤੇ ਮਨਜੀਤ ਆ ਗਈ। ਮਨਜੀਤ ਚਾਹ ਘੱਟ ਪੀਂਦੀ ਆ ਤੇ ਮੈਂ ਦੁੱਧ ਹੀ ਗਰਮ ਕਰ ਲੈਣੀ। ਉਹ ਬੀਜੀ ਸੋ ਕਹਿੰਦੇ ਮੈਨੂੰ ਚਾਹ ਬਣਾ ਕੇ ਦੇ।
ਆ ਤੁਹਾਡੇ ਵਰਗੇ ਨੇ ਸਿਰ ਤੇ ਚੜਾਈਆਂ ਵਾ, ਅਸੀਂ ਚਾਹ ਨਹੀਂ ਪੀਂਦੀ ਤੇ ਦੁੱਧ ਕਰਕੇ ਦੋ ਗਰਮ।
ਨਹੀਂ ਚੱਲ ਕੋਈ ਨਹੀਂ, ਆਂਢ ਗੁਆਂਢ ਵਾ, ਕਿਹੜੀ ਰੋਜ਼ ਤੁਰੀ ਆ, ਉਹ ਤੇ ਕਦੀ ਆਈ ਨਹੀਂ ਇੰਨਾ।
ਚਲੋ ਫਿਰ ਕਰੋ ਗੱਲਾਂ, ਕੋਈ ਨਹੀਂ ਆਈ ਨਹੀਂ ਤੇ। ਇੱਕ ਤੂੰ ਕਿਹੜੀ ਚਾਹ ਪੀਂਦੀ ਆ, ਘੁੱਟ ਦੁੱਧ ਗਰਮ ਕਰਦਾ। ਉਦਾਂ ਤਾਂ ਤੁਹਾਨੂੰ ਬਿਮਾਰੀ ਪਈ ਆ, ਡੰਗਰ ਤਿਆਂ ਤੇ ਸਾਰੇ ਖੁਰਲੀ ਤੋਂ ਉੱਧਰ ਕੱਢ ਦਈਏ। ਦੁੱਧ ਪਿਆਉਂਦੀ ਇਹਦੀਆਂ ਤੇ ਬੀਬੀਆਂ ਚ ਮੈਂ ਅੱਗ ਪਾਉਣੀ, ਚੱਲ ਤਾਂ ਸਹੀ ਤੂੰ।
ਜਿੱਦਾਂ ਦੀ ਉਹਦੀ ਕਰਤੂਤ ਵਾ ਨਾ, ਇਹਨੂੰ ਤਾਂ ਪਾਣੀ ਵੀ ਨਹੀਂ ਪੁੱਛਣਾ ਚਾਹੀਦਾ, ਚਾਹ ਤੇ ਦੂਰ ਦੀ ਗੱਲ, ਸੜੀ ਹੁੰਦੀ ਹੈ ਜਦੋਂ ਬੁਲਾਓ। ਕਰੋ ਗੱਲਾਂ ਤੁਸੀਂ, ਜਿੱਦਾਂ ਹੀ ਗੱਲਾਂ ਹੀ ਕਰਦੇ ਅੱਗੇ ਸਾਰਿਆਂ ਦੀਆਂ, ਜਿਹੜਾ ਕੋਈ ਨਿਸ਼ਾਨ ਨਹੀਂ ਕਰਦਾ ਵਾ।
ਹੈਂ, ਇਹਨੂੰ ਕਿੱਦਾਂ ਪਤਾ ਲੱਗੂ ਕਿ ਦਵਿੰਦਰ ਚੀਜ਼ ਹੀ ਕੀ ਆ? ਇਹ ਤੇ ਘਰ ਘਰ ਸਾਡੀਆਂ ਜੜ੍ਹਾਂ ਵੱਢਣ ਲੱਗ ਗਈ ਆ। ਹੈਂ, ਆਂਦੇ ਹੁੰਦੇ ਚੁੱਕਣਾ ਤੇ ਪੱਥਰ ਪਾੜ ਦਿੰਦੀ, ਪਤਾ ਨਹੀਂ ਕੀ ਕਰਦੀ ਰਹਿੰਦੀ ਆ। ਵੇਖਾਂ ਪੀ ਕੇ ਸਾਡਾ 40 ਦਾ ਪਾਈਆ ਦੁੱਧ ਤੇ ਕਿੱਦਾਂ ਨਿਸਲੀਆਂ ਦੇ ਕੇ ਪਈ ਆ, ਕਿੱਡੀ ਇਹਨੂੰ ਗਰਾਨੀ ਚੜੀ ਪੀ ਕੇ। ਨੀ ਮਨਜੀਤ, ਮਨਜੀਤ, ਮੈਨੂੰ ਲੱਗਦਾ ਵਾ ਜਠਾਣੀ ਨੇ ਦੁੱਧ ਕੁਛ ਜ਼ਿਆਦਾ ਹੀ ਪਿਆਤਾ ਵਾ, ਜਿਹੜੀ ਤੈਨੂੰ ਗਰਾਨੀ ਚੜ ਗਈ ਆ।
ਬਹਿ ਜਾ ਦੀਦੀ। ਕਿਹੜੇ ਦੁੱਧ ਦੀ ਗੱਲ ਕਰਨ ਡੇ? ਬਹਿ ਜਾਓ।
ਬੜੀ ਛੇਤੀ ਭੁੱਲ ਗਈ ਆ।
ਭੁੱਲ ਗਿਆ ਹੋਊਗਾ ਕਿ ਨੀਂਦ ਦੇ ਵਿੱਚ।
ਹੁਣੇ ਤੇ ਅਜੇ ਪੀ ਕੇ ਆਈ ਆ, ਇੰਨੀਆਂ ਘੁੱਗੀਆਂ ਚੜ ਗਈਆਂ, ਜ਼ਿਆਦਾ ਹੀ ਪਿਆਤਾ ਕੁਛ।
ਆਹੋ, ਲੰਮੇ ਪਈ ਅੱਖ ਲੱਗ ਗਈ ਓ।
ਅੱਛਾ,
ਹੋਰ?
ਹੋਰ ਤੇ ਠੀਕ ਆ, ਮੈਂ ਤੇਰੇ ਵੱਲ ਆਈ ਆ।
ਆ ਜਾਓ, ਦੱਸੋ।
ਵੇਖ ਭੈਣੇ, ਸਾਡੇ ਘਰ ਤੇ ਹੁਣ ਉਹ ਅੱਡੋ ਪਾਟੇ ਵਾਲੀਆਂ ਗੱਲਾਂ ਹੋਣ ਲੱਗ ਗਈਆਂ ਵਾ, ਤੇ ਅੱਜ ਜ਼ਿਆਦਾ ਤੂੰ ਵਿੱਚ ਸਿਆਪਾ ਪਾਤਾ।
ਹਾਏ,
ਤੂੰ ਕਾਹਨੂੰ ਇੰਨੀਆਂ ਮੱਤਾਂ ਦੇਣ ਵਾਲੀ ਆ?
ਸਿਆਪਾ ਪਾਤਾ? ਮੈਂ ਕੀ ਕੀਤਾ?
ਕੀਤਾ ਤੇ ਤੂੰ ਕੁਛ ਨਹੀਂ ਆ, ਮਾੜੀ ਜੀ ਤੀਲੀ ਸੁੱਟੀ ਆ ਤੇ ਸਾਡੇ ਘਰ ਭਾਂਬੜ ਆਪੇ ਮੱਚ ਗਏ ਆ। ਹੈਂ, ਤੂੰ ਇੰਨਾ ਇੰਨੀਆਂ ਮੱਤਾਂ ਦਿੰਦੀ ਵੀ ਮੇਰਾ ਘਰ ਵਾਲਾ ਉੱਥੇ 15,000 ਕਮਾਉਣ ਡਿਆ ਵਾ ਤੇ ਤੁਸੀਂ ਭਾਜੀ ਨੂੰ ਤੂੰ ਡਿਊਟੀ ਲਾ ਦੇ। ਹੈਂ, ਭਾਜੀ ਨੂੰ ਡਿਊਟੀ ਲਾ ਦੂਗਾ, ਆਪ ਉਹ ਦਿੱਤੀ ਲੱਤ ਮੋਟਰਸਾਈਕਲ ਤੇ ਡਿਊਟੀ ਚਲ ਗਿਆ, ਸਾਰਾ ਦਿਨ ਬੰਦਾ ਮੇਰਾ ਇੱਥੇ ਉਹ ਡੰਗਰਾਂ 'ਚ ਡੰਗਰ ਹੋਇਆ ਰਹਿਣਾ ਉਹਨੇ। ਹੈਂ, ਤੇ ਤੂੰ ਚੰਗੀ ਮੱਤਾਂ ਦੇਣ ਵਾਲੀ ਆ।
ਵੇਖ ਦਵਿੰਦਰ, ਇੰਨੀ ਗਰਮ ਹੋਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਮਰਜ਼ੀ ਉਹਨਾਂ ਨੇ ਕਰਨੀ ਆ ਆਪਣੀ। ਮੈਂ ਤੇ ਸਿਰਫ ਉਹਨਾਂ ਨੇ ਇੱਕ ਇਹ ਸਲਾਹ ਦਿੱਤੀ ਵੀ ਚੱਲ ਤੁਹਾਡੇ ਨਾਲ ਘਰ ਦਾ ਸਰਕਲ ਚ ਕੰਮ ਤਾਂ ਉਹਨੇ ਆਪਣਾ ਕਰਕੇ ਜਾਇਆ ਕਰਨਾ।
ਸਲਾਹਾਂ ਆਪਣੇ ਤੱਕ ਸੀਮਤ ਰੱਖੀ ਦੀਆਂ ਹੁੰਦੀਆਂ, ਦੂਜੇ ਦੇ ਘਰ 'ਚ ਜਾ ਕੇ ਨਾ ਬਹੁਤਾ ਪੈਰ ਨਹੀਂ ਪਸਾਰੀਦਾ ਹੋਈਦਾ, ਠੀਕ ਆ? ਵੀ ਬਹੁਤੇ ਉੱਥੇ ਚੌਧਰ ਝਾੜੀ ਦੀ ਹੋਈਦੀ ਆ। ਸਾਡੇ ਘਰ ਤੇ ਪੈ ਗਿਆ ਨਾ ਸਿਆਪਾ। ਜੇ ਤੂੰ ਨਾ ਇੰਨੀ ਗੱਲ ਕਰਦੀ ਤੇ ਉਹਨਾਂ ਦੇ ਦਿਲ 'ਚ ਥੋੜੀ ਆਉਣ ਡਿਆ ਸੀ ਵੀ ਆਹ ਗੱਲ ਆ, ਇੱਥੇ ਨੌਕਰੀ 'ਚ ਇੰਨੇ ਪੈਸੇ ਮਿਲਦੇ ਤੇ ਅਸੀਂ ਜਾਈਏ, ਅਗਲਿਆਂ ਤੇ ਹੁਣ ਜਾਇਆ ਕਰਨਾ ਤੇ ਅਸੀਂ ਇੱਥੇ ਗੋਹਾ ਕੂੜਾ ਕਰਿਆ ਕਰਨਾ। ਸਾਡੇ ਭਾਅ ਤੇ ਪੈ ਗਿਆ ਨਾ ਸਿਆਪਾ।
ਦਵਿੰਦਰੇ ਮੇਰੀ ਨਾ ਮੈਂ ਕਮਾਈ ਤੇਰੀ ਤੁਹਾਡੀ ਖਾਣੀ ਆ, ਨਾ ਮੈਂ ਖਾਣੀ ਆ ਉਹਨਾਂ ਦੀ।
ਹਨਾ, ਰਹੀ ਗੱਲ ਸਿਆਪੇ ਦੀ, ਉਹ ਤੂੰ ਪਹਿਲਾਂ ਹੀ ਖੜਾ ਕੀਤਾ ਵਾ ਆਪ ਹੀ। ਇੱਕ ਉਹਦਾ ਹੱਲ ਹੀ ਕੱਢਿਆ ਵੀ ਇਸ ਤਰੀਕੇ ਨਾਲ ਤੁਹਾਡੀ ਘਰ ਦੀ ਲੜਾਈ ਮੁੱਕ ਜੂਗੀ। ਉਹਨਾਂ ਦੇ ਕੰਮ ਕਰਨ ਦੀ, ਉਹ ਤਾਂ ਉਹਨਾਂ ਨੇ ਆਪਣੀ ਮਰਜ਼ੀ ਕਰਨੀ ਆ। ਉਹ ਮੇਰੀ ਮਰਜ਼ੀ ਨਾਲ ਤਾਂ ਥੋੜਾ ਉਹਨਾਂ ਨੇ ਚੱਲਣਾ ਵਾ ਵੀ ਮੈਂ ਕਹਿ ਤਾ ਤੇ ਚੱਲ ਜਾਣਾ ਵਾ ਜਾਂ ਮੈਂ ਕਹਿ ਦੂੰਗੀ ਤੇ ਹਟ ਜੂਗੇ। ਉਹਨਾਂ ਨੇ ਆਪਣਾ ਹਿਸਾਬ ਕਿਤਾਬ ਵੇਖ ਕੇ ਹੀ ਚੱਲਣਗੇ ਨਾ ਉਹ ਵੀ।
ਭੈਣੇ, ਲੜਾਈਆਂ ਸਾਰਿਆਂ ਦੇ ਘਰਾਂ 'ਚ ਹੁੰਦੀਆਂ ਵਾ। ਕਿਹੜਾ ਘਰ ਆ ਜਿਹੜਾ ਪੱਧਰਾ ਵਾ? ਮੈਨੂੰ ਸਾਰਾ ਪਤਾ ਵਾ। ਆ ਤੁਹਾਡੇ ਘਰ ਹੀ ਲੜਾਈ ਹੋਵੇ ਹਾਂ ਤੇ ਮੈਂ ਆਣ ਕੇ ਦਖਲਅੰਦਾਜ਼ੀ ਕਰਾਂ ਤੇ ਕਿੱਦਾਂ ਮਿਰਚਾਂ ਲੱਗਣੀਆਂ ਤੁਹਾਨੂੰ, ਹੈ? ਕਿਸੇ ਦੇ ਘਰ ਬਹੁਤੀ ਇੰਨੀ ਦਖਲਅੰਦਾਜ਼ੀ ਨਹੀਂ ਕਰੀਦੀ ਤੇ ਨਾ ਉਹ ਚੰਗੀ ਹੁੰਦੀ ਆ। ਸਾਡੇ ਘਰ ਦਾ ਮਸਲਾ ਅਸੀਂ ਨਿਬੜੀਏ, ਨਜਿੱਠੀਏ ਨਾ ਨਜਿੱਠੀਏ, ਤੀਜਾ ਬੰਦਾ ਕੋਈ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਠੀਕ ਆ? ਮੈਂ ਤੈਨੂੰ ਸਮਝਾਉਣਾ ਹੀ ਆ ਕਿ ਸਲਾਹ ਦੇਣੀ ਹੁੰਦੀ ਕੋਈ ਢੰਗ ਦੀ ਦਿਆ ਕਰ। ਸਾਡੇ ਘਰ ਸਿਆਪੇ ਪਏ ਆ, ਅਗਲੇ ਡਿਊਟੀਆਂ ਨੂੰ ਤਿਆਰ ਹੋ ਗਏ ਆ, ਹੈ? ਇੱਥੇ ਅਸੀਂ ਗੋਹਾ ਕੂੜਾ ਕਰਨ ਨੂੰ ਰਹਿ ਗਏ ਆ। ਸਾਡਾ ਸਾਂਝਾ ਘਰ ਵਾ, ਸਾਨੂੰ ਪਤਾ ਸੀ ਕਿੱਦਾਂ ਚੱਲਣਾ ਕਿੱਦਾਂ ਨਹੀਂ। ਅੱਜ ਮੈਂ ਸਮਝਾ ਤੇ
ਹਾਏ ਤੇ ਮੈਡਮ, ਮੈਂ ਇੰਨੀ ਗਰਮ ਕਾਹਤੋਂ ਹੋਣ ਡਈ ਆ? ਮੈਂ ਕਿਹੜੀ ਕੋਈ ਮਾੜੀ ਸਲਾਹ ਦੇ ਆਈ ਆ? ਉਹ ਆਪਣੀ ਮਰਜ਼ੀ ਕਰ ਲੈਣ, ਜੀ ਕਰੂ ਉਹ ਜਾਵੇ, ਜੀ ਕਰੂ ਨਾ ਜਾਵੇ।
ਅਗਲੇ
ਮੈਂ ਕਿਹੜਾ ਉਹਨੂੰ ਜ਼ਬਰਦਸਤੀ ਕਹਿ ਤਾ ਵੀ ਜਾ ਚੱਲ ਜਾ ਸਾਡੇ ਨਾਲ ਕੰਮ ਤੇ।
ਭੈਣੇ, ਅਗਲੇ ਨੇ ਨਾਂ ਹੀ ਤੇਰਾ ਲਿਆ ਵੀ ਮਨਜੀਤ ਆਂਦੀ ਮੇਰਾ ਘਰ ਵਾਲਾ ਇੰਨੇ ਤੋਂ ਇੰਨੇ ਵਜੇ ਤੱਕ ਡਿਊਟੀ ਜਾਂਦਾ ਵਾ, ਤੁਸੀਂ ਜਾਇਆ ਕਰੋ। ਜੇ ਤੂੰ ਨਾ ਸਲਾਹ ਦਿੰਦੀ ਤੇ ਉਹਨਾਂ ਨੂੰ ਕੀ ਪਤਾ ਲੱਗਣ ਡਿਆ ਸੀ, ਹੈ, ਵੀ ਕੀ ਚੱਲਦਾ ਤੇ ਕੀ ਨਹੀਂ ਕਿਸੇ ਦੇ ਘਰ 'ਚ।
ਤੇ ਉਹ ਕਿਹੜੇ ਦੂਰ ਆ, ਆਹ ਤੇ ਵਿਹੜਾ ਤੇ ਇਕੱਠੇ ਤੇ ਆਪਾਂ ਰਹਿਣੇ, ਉਹਨਾਂ ਨੂੰ ਨੀ ਪਤਾ ਲੱਗਦਾ ਵੀ ਉਹ ਜਾਂਦਾ ਵਾ ਕੰਮ ਦੇ ਉੱਤੇ।
ਫਿਰ ਸਲਾਹ ਤੂੰ ਦਿੱਤੀ ਵੀ ਮੇਰਾ ਘਰ ਵਾਲਾ ਦਾ ਉੱਥੇ ਬੰਦੇ ਰੱਖਦੇ ਆ, ਅਗਲੀ ਨੇ ਤਾਂ ਕਿਤੇ ਉਹ ਨੀ ਮੈਂ ਨੀ ਡੰਗਰ ਵੇਚਣ ਨੂੰ ਤਿਆਰ ਹੋ ਗਈ ਆ। ਅੱਜ ਤੋਂ ਬਾਅਦ ਕੋਈ ਦਖਲਅੰਦਾਜ਼ੀ ਨਹੀਂ ਕਰਨੀ। ਆਉਣਾ ਵਾ ਭੈਣ ਭਰਾਵਾਂ ਵਾਂਗੂ ਜਿੱਦਾਂ ਆਂਢ ਗੁਆਂਢ ਆਉਂਦਾ ਵਾ। ਮੈਨੂੰ ਆਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਤੇ ਨਾ ਮੈਂ ਸੁਣਨੀਆਂ ਵਾ।
ਪਤਾ ਨਹੀਂ ਕਿੱਥੋਂ ਭਰੀ ਪ੍ਰੀਤੀ ਆਈ, ਉਹ ਆਣ ਕੇ ਮੇਰੇ ਦਿਵਾਲੇ ਹੋਣ ਡੈ ਪਈ ਆ। ਸੜੀ ਬਲੀ ਆਪਣੇ ਘਰ ਦੀ ਰਹਿੰਦੀ, ਮਰਜ਼ੀ ਹੈ ਤੂੰ ਉਹਨਾਂ ਨੂੰ ਘਲਾ, ਮਰਜ਼ੀ ਨਾ ਮੇਰੇ ਘਰ ਨੂੰ ਸਿਰ ਪਾੜਨ ਡਈ ਆਣ ਕੇ, ਗਾਂਹ ਦਫਾ ਹੋ ਜਾ ਕੇ।
ਸਿਮਰ।
ਹਾਂਜੀ ਮੰਮਾ ਜੀ।
ਕਿੰਨਾ ਕੁ ਰਹਿ ਗਿਆ ਹੋਮਵਰਕ?
ਬਸ ਥੋੜਾ ਕੁ ਰਹਿ ਗਿਆ। ਮੰਮਾ ਜੀ, ਗੌਰਵ ਦੀ ਟੀਚਰ ਨਾ ਲਾਂਭਾ ਦੇਣ ਡਈ ਸੀ ਮੈਨੂੰ
ਹਾਂ, ਕਾਹਦਾ?
ਕਿ ਇਹ ਨਾ ਪੜ੍ਹਦਾ ਹੀ ਨਹੀਂ ਆ, ਇਹ ਟੈਸਟਾਂ 'ਚੋਂ ਘੱਟ ਮਾਰਕਸ ਆਉਂਦੇ ਆ ਤੇ ਨਾਲੇ ਸਕੂਲ ਦਾ ਹੋਮਵਰਕ ਵੀ ਨਹੀਂ ਕਰਕੇ ਜਾਂਦਾ।
ਅੱਛਾ, ਦੱਸਿਆ ਚਾਚੀ ਨੂੰ?
ਹਾਂਜੀ। ਨਹੀਂ ਨਹੀਂ, ਤੁਸੀਂ ਦੱਸ ਦਿਓ ਚਾਚੀ ਨੂੰ।
ਚਲ ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ। ਤੂੰ ਆਪਣਾ ਕੰਮ ਮੁਕਾ ਛੇਤੀ, ਮੈਨੂੰ ਕੰਮ ਆ ਤੇਰੇ ਨਾਲ ਮੁੜ ਕੇ।
ਹਾਂਜੀ।
ਮੰਨਣੀ ਤਾਂ ਤੁਸੀਂ ਮੇਰੀ ਹੈ ਨਹੀਂ ਆ। ਵੇਖੋ, ਮੇਰੀ ਗੱਲ ਦਾ ਕਈ ਦਾ ਵੀ ਗੁੱਸਾ ਕਰਦੇ ਜੇ। ਜੇ ਹੁਣ ਇੱਕ ਵਾਰੀ ਬੁਰੇ ਬਣ ਜਾਂਗੇ ਨਾ ਤੇ ਕੋਈ ਨਹੀਂ ਫਰਕ ਪੈਣ ਲੱਗਾ।
ਮੇਰੀ ਗੱਲ ਸੁਣ, ਕੀ ਕਵਾਂ ਉਹਨੂੰ?
ਕਹਿਣਾ ਕੀ ਆ, ਅਜੇ ਤੇ ਉਹ ਡਿਊਟੀ ਜਾਣੇ ਚਾਲੂ ਨਹੀਂ ਹੋਇਆ। ਜਿੱਦਣ ਭਾਜੀ ਨੇ ਡਿਊਟੀ ਜਾਣਾ ਚੱਲ ਗਿਆ ਨਾ, ਉਦਣ ਉਹਨਾਂ ਦਾ ਕੰਮ ਸਟਾਰਟ। ਪੇਮੈਂਟ ਮਹੀਨੇ ਦੇ ਮਹੀਨੇ ਆਉਣੀ, ਅਗਲੇ ਨੇ ਆਪਣਾ ਪੱਲਾ ਰੱਖਣ ਲੱਗ ਜਾਣਾ ਤੇ ਸਾਡੇ ਵਰਗੇ ਇੱਥੇ ਗੋਹਾ ਕੂੜਾ ਕਰਦੇ ਰਹਿ ਜਾਣੇ।
ਗੋਹਾ ਕੂੜਾ ਕਿਉਂ ਕਰਦਾ? ਘਰ ਦਾ ਕੰਮ ਕਰਨਾ ਹੀ ਪੈਣਾ।
ਨਹੀਂ ਸਮਝਦੇ, ਜਿੰਨੀਆਂ ਮਰਜ਼ੀ ਤੁਹਾਡੇ ਮੱਥੇ ਦੀਆਂ ਠੀਕਰੀਆਂ ਭਰ ਲਈਏ।
ਉਹ ਮੇਰੀ ਗੱਲ ਸੁਣ, ਜੇ ਉਹ ਕਮਾਊਗਾ ਪੈਸੇ ਘਰ ਹੀ ਆਉਣੇ।
ਚੱਲ।
ਦਵਿੰਦਰ, ਸਿਮਰ ਕਹਿਣ ਡਈ ਸੀ ਵੀ ਮੰਨੇ ਦੇ ਸਕੂਲੋਂ ਲਾਮਾ ਆਇਆ ਵਾ ਵੀ ਨਾ ਤੇ ਹੋਮਵਰਕ ਕਰਕੇ ਆਉਂਦਾ ਵਾ ਤੇ ਟੈਸਟਾਂ ਵਿੱਚੋਂ ਵੀ ਕੁਝ ਨੰਬਰ ਨਹੀਂ ਆਏ। ਤੇ ਮੇਰੀ ਗੱਲ ਸੁਣ, ਉਹਨੂੰ ਫੋਨ ਸਾਰੀ ਦਿਹਾੜੀ ਜਦੋਂ ਸਕੂਲੋਂ ਆਉਂਦਾ ਫੋਨ ਹੀ ਵੇਂਹਦਾ ਰਹਿੰਦਾ, ਉਹਦੇ ਕੋਲ ਫੋਨ ਫੜ ਲਾ ਘੜੀ ਕੁ, ਹੁਣ ਵੀ ਲੈ ਕੇ ਬੈਠਾ ਵਾ। ਤੇ ਉਹਨੂੰ ਥੋੜਾ ਜਿਹਾ ਪੜ੍ਹਾਈ ਵੱਲ ਲਾਇਆ ਕਰ, ਇੰਨੇ ਇੰਨੇ ਪੈਸੇ ਦੇਈਦੇ ਫਾਇਦਾ ਕੀ ਆ?
ਉਹ ਆਉਂਦਿਆਂ ਚਾਰਜ ਕੀਤਾ ਹੁੰਦਾ, ਆਉਂਦਿਆਂ ਫੜਾ ਦਿੰਦੀ ਆ। ਮੈਂ ਕਈ ਵਾਰ ਕਿਹਾ ਭਾਬੀ,
ਉਹੋ ਹੀ ਨਾ, ਉਹਦਾ ਨਿਆਣਾ ਵਾ, ਉਹਨੂੰ ਕੀ ਪਤਾ ਵਾ। ਤੇ ਉਹਦੀ ਥੋੜਾ ਜਿਹਾ ਉਹਦੀਆਂ ਕਾਪੀਆਂ ਚੈੱਕ ਕਰਿਆ ਕਰ ਟੈਸਟਾਂ ਵਾਲੀਆਂ। ਉਹਨਾਂ ਅੱਗੇ ਵੀ ਇੱਕ ਦਿਨ ਲਾਮਾ ਘੱਲਿਆ, ਮੈਂ ਤੇ ਭੁੱਲ ਹੀ ਗਈ ਤੇ ਫੇਰ ਦੱਸਣ ਡਈ ਸਿਮਰ।
ਅੱਛਾ, ਇਹਦੇ ਕੋਲ ਲਾਮੇ ਘੱਲਦੇ ਆ, ਮੇਰੇ ਮੁੰਡੇ ਨੂੰ ਲਾਮਾ ਦੇ ਦੇਣਾ। ਕਰ ਲੂੰ ਕੋਈ ਨਹੀਂ ਮੈਂ ਗੱਲ। ਮੇਰਾ ਧੀ ਪੁੱਤ ਮੈਨੂੰ ਸਾਰਾ ਪਤਾ ਕਿੰਨਾ ਪੜਦਾ ਕਿੰਨਾ ਨਹੀਂ, ਠੀਕ ਆ?
ਵੇ ਪਿੰਦਰ, ਮੇਰੀ ਗੱਲ ਸੁਣ, ਉਹਨਾਂ ਘਰ ਹੀ ਲਾਮਾ ਘੱਲਣਾ, ਕੁੜੀ ਕੋ ਘੱਲਤਾ ਜਾਂ ਮੰਨੇ ਕੋ, ਗੱਲ ਤੇ ਇੱਕ ਹੀ ਆ, ਜਿਹੜੀ ਸਮਝਣ ਵਾਲੀ ਗੱਲ ਉਹਨੂੰ ਸਮਝ ਵੀ ਉਹਦੇ ਕੋ ਫੋਨ ਫੜ।
ਉਹ ਏਦਾਂ ਨਹੀਂ ਕਰੀਦਾ।
ਸਾਰੀ ਦਿਹਾੜੀ ਰਾਤ ਨੂੰ ਅੱਧੀ ਰਾਤ ਤੱਕ ਫੋਨ, ਜਦੋਂ ਸਵੇਰੇ ਚਾਹ ਪੀਂਦਾ ਉਦੋਂ ਵੀ ਨਾਲ ਉਹਨੂੰ ਪਹਿਲਾਂ ਫੋਨ ਚਾਹੀਦਾ।
ਆ ਹੁਣ ਮੈਂ ਵੇਖ ਕੇ ਆਇਆ ਉਹਨੇ ਫੋਨ, ਹੁਣ ਮੈਂ ਵੇਖ ਕੇ ਆਇਆ ਲੰਘਦਾ, ਉਹਨੇ ਫੋਨ ਫੜਿਆ, ਕੁੜੀ ਪੜ੍ਹਨ ਡਈ ਲਾਗੇ।
ਉਹੀ ਨਾ, ਥੋੜ੍ਹਾ ਜਿਹਾ ਧਿਆਨ ਦਿਓ।
ਜਦੋਂ ਤੂੰ ਕਹਿਣਾ ਹੀ ਨਹੀਂ ਉਹਨੂੰ।
ਆ ਵੇਖਿਆ ਈ, ਘਰ 'ਚ ਇਹੋ ਜਿਹੀਆਂ ਵਧੀਕੀਆਂ ਹੋਣ ਡੈ ਪਈਆਂ। ਕੁੜੀ ਕੋਲ ਲਾਮੇ ਆਉਂਦੇ ਆ ਤੇ ਮੇਰੇ ਮੁੰਡੇ ਨੂੰ ਟੀਚਰ ਨਹੀਂ ਲਾਮਾ ਦੇ ਸਕਦੇ। ਤੁਸੀਂ ਨਾ ਮਗਰ ਘੱਟ ਲੱਗੋ ਇਹਨਾਂ ਦੇ। ਹੁਣ ਉਹਨੇ ਜਾਣ ਬੁੱਝ ਕੇ ਸੇੜ ਸੇੜੀ ਆ ਵੀ ਇਹ ਦੋਵੇਂ ਜੀ ਬੈਠੇ ਪਤਾ ਨਹੀਂ ਕੀ ਖਿਚੜੀ ਪਕਾਉਣ ਡੇ ਕੀ ਨਹੀਂ। ਸਾਡੇ 'ਚ ਨਹੀਂ ਇਹਨੇ ਏਕਤਾ ਹੋਣ ਦੇਣੀ, ਸਾਡੇ 'ਚ ਦਰਾੜ ਪਾ ਕੇ ਹੀ ਰੱਖਣੀ ਹੈ।
ਤੇਰੀ ਗੱਲ ਸੁਣ ਲੈ, ਗਲਤੀ ਨੂੰ ਗਲਤੀ ਮੰਨਿਆ ਕਰ, ਠੀਕ ਆ? ਕੁੜੀ ਸਾਰਾ ਦਿਨ ਪੜ੍ਹਦੀ ਰਹਿੰਦੀ, ਜਦੋਂ ਸਕੂਲੋਂ ਆਉਂਦੀ ਆ ਤੂੰ ਆਉਂਦਿਆਂ ਉਹਨੂੰ ਫੋਨ ਫੜਾ ਦਿੰਦੀ ਆ। ਤੂੰ ਆਪਣੀ ਗਲਤੀ ਮੰਨਦੀ ਨਹੀਂ ਹੈ। ਕਦੀ ਉਹਨੂੰ ਮੈਂ ਇਹ ਨਹੀਂ ਕਿਹਾ ਡੰਗਰਾਂ ਦੇ ਨਾਲ ਮੇਰੇ ਕੰਮ ਕਰਾ ਕੁਛ, ਤੇ ਉਹਨੂੰ ਫੋਨ ਫੜਾ ਕੇ ਤੇ ਬਸ ਫੜਾ ਦਿੰਦੀ ਨੀ ਮੰਜੇ ਤੇ।
ਬਸ ਇਹੋ ਕੁਛ ਤੇ ਉਹ ਚਾਹੁੰਦੀ ਆ ਵੀ ਇਹਨੂੰ ਡੰਗਰਾਂ ਦੇ ਵੱਲ ਪਾਵੇ, ਉੱਥੇ ਧਾਰਾਂ ਕਢਾਵੇ, ਉੱਥੇ ਗੋਹਾ ਕੂੜਾ ਕਰਾਵੇ ਮੁੰਡੇ ਕੋਲ ਵੀ। ਕੁੜੀ ਨੂੰ ਤੇ ਭਾਂਡਾ ਇੱਥੋਂ ਦਾ ਉੱਥੇ ਚੁੱਕ ਕੇ ਨਹੀਂ ਕਰ ਦਿੰਦੀ ਉਹ ਹੈ। ਐਡੀ ਉਹਨੇ ਮਹਾਰਾਣੀ ਬਣਾਈ ਆ ਤੇ ਮੇਰੇ ਪੁੱਤ ਨੂੰ ਰੋਲਣ ਤੇ ਹੋ ਗਏ ਆ। ਕੋਈ ਲਾਮਾ ਨਹੀਂ ਆਇਆ, ਲਾਮਾ ਹੋਊ ਨਾ ਮਾਂ ਉਹਦੀ ਜੀਂਦੀ ਆ, ਝੱਲ ਲੂਗੀ, ਠੀਕ ਆ? ਆਹੋ
ਫਿਰ ਚੰਗੇ ਨਹੀਂ ਲੱਗੀਦਾ, ਆਪਣੀ ਗਲਤੀ ਤੂੰ ਮੰਨਣੀ ਨਹੀਂ ਵੀ।
ਕੋਈ ਨਹੀਂ, ਲੈ ਜਾਓ ਫਿਰ ਤੁਸੀਂ ਵੀ ਡੰਗਰਾਂ ਵਾਲੇ ਮੁੰਡੇ ਨੂੰ। ਐਡੀ ਜਨਾਨੀ ਤੇਜ਼ ਆ, ਪਤਾ ਵੀ ਲਾਗੇ ਬੈਠਾ ਵਾ, ਜਾਣ ਬੁੱਝ ਕੇ ਆਈ ਇੱਥੇ ਚਵਾਤੀ ਲਾਉਣ। ਕੋਈ ਨਹੀਂ, ਜਿੱਦਣ ਮੈਂ ਚਵਾਤੀਆਂ ਲਾਈਆਂ ਨਾ, ਜਰੀਆਂ ਨਹੀਂ ਜਾਣੀਆਂ ਤੇਰੇ ਕੋਲ। ਐਡੀ ਕਲਿਆਣੀ ਆ ਨਾ, 24 ਘੰਟੇ ਕੁੜੀ ਦੇ ਹੱਥ 'ਚ ਕਿਤਾਬ ਫੜਾ ਛੱਡਦੀ, ਪੜ੍ਹਾਈ ਵੱਲ ਧਿਆਨ ਦੇ। ਆ ਬਲੱਛਣੇ ਮੁੰਡੇ ਨੂੰ ਮੈਂ ਆਖਿਆ ਵਾ ਕਿ ਜਦੋਂ ਕਿਤੇ ਪਿਓ ਹੁੰਦਾ ਵਾ ਆਹਮਣੇ ਸਾਹਮਣੇ ਉਦੋਂ ਕਿਤਾਬ ਫੜ ਲਿਆ ਕਰ, ਪਰ ਇਹ ਵੀ ਕਲਿਆਣਾ ਕਿਤੇ ਕਿਤਾਬ ਨੂੰ ਹੱਥ ਨੀ ਲਾਉਂਦਾ, 24 ਘੰਟੇ ਫੋਨ 'ਚ ਹੀ ਵੜਿਆ ਰਹਿੰਦਾ ਵਾ। ਤੇ ਕੁੜੀ ਨੂੰ ਕਿਤੇ ਭਾਂਡਾ ਇੱਥੋਂ ਦਾ ਇੱਥੇ ਨਹੀਂ ਕਰ ਦਿੰਦੀ। ਕੋਈ ਗੱਲ ਨਹੀਂ, ਆ ਜਾਂਦੇ ਹੁਣ ਮੇਰੀ ਦਾੜ ਥੱਲੇ, ਇਹਦੇ ਕੋਲ ਮੈਂ ਸਾਰਾ ਕੰਮ ਨਾ ਨਾ ਕਰਾਇਆ ਕਰਦਾ ਤੇ ਵੇਖੀ ਸਹੀ ਜਿੱਦਾਂ ਟਿੱਬ ਜਾਂਦੀ ਇਹਨੂੰ ਛੱਡ ਕੇ ਪਿੰਡ ਨੂੰ, ਕਦੀ ਇੱਧਰ ਨੂੰ ਕਦੀ ਇੱਧਰ ਨੂੰ। ਲਹੂ ਪੀ ਲਿਆ ਇਹਨਾਂ ਰਲ ਕੇ ਮੇਰਾ। ਨਹੀਂ ਮੇਰੀ ਗੱਲ ਸੁਣ, ਕਿਹੜਾ ਟੀਚਰ ਕਹਿੰਦਾ ਸੀ ਵੀ ਗੌਰਵ ਪੜਦਾ ਨਹੀਂ ਆ, ਹੈ? ਤੇ ਤੂੰ ਤੇਰੇ ਕੋਲ ਦੱਸਿਆ ਨਹੀਂ ਗਿਆ ਵੀ ਵੀਰ ਮੇਰਾ ਬਿਮਾਰ ਸੀ?
ਚਾਚੀ, ਕਹਿੰਦੇ ਨੇ ਸਾਰੇ ਟੀਚਰ ਆ, ਨਾਲੇ ਇੱਕ ਦਿਨ ਬਿਮਾਰ ਹੋਊਗਾ, ਇਹ ਤੇ ਜਦੋਂ ਵੇਖੋ ਉਦੋਂ ਛੁੱਟੀਆਂ ਕਰ ਲੈਂਦਾ।
ਤੇ ਤੂੰ ਮਾਂ ਦੇ ਕੰਨਾਂ 'ਚ ਦੁੰਦਣਾ ਵਜਾਤਾ ਤੇ ਤੂੰ ਮੈਨੂੰ ਦੱਸਦੀ ਹਾਂ ਵੀ ਚਾਚੀ ਵੀਰ ਜੀ ਦਾ ਇਹਦਾ ਲਾਮਾ ਆਇਆ ਵਾ, ਉਹਨੇ ਜਾ ਕੇ ਉੱਥੇ ਤੇਰੇ ਚਾਚੇ ਸਾਹਮਣੇ ਮੇਰੀ ਬੇਇੱਜ਼ਤੀ ਕਰਾਤੀ ਆ। ਚੰਗਾ ਭਲਾ ਪੜਦਾ ਵਾ, ਐ ਦੂੰਗਾ ਲਾਮਾ ਦੇਣਾ ਹੁੰਦਾ ਨਾ ਮੈਨੂੰ ਆਣ ਕੇ ਦੱਸਣਾ ਵਾ, ਆਪਣੀ ਮਾਂ ਦੇ ਕੰਨਾਂ 'ਚ ਨਹੀਂ ਉੱਥੇ ਵਜਾ ਦੇਣਾ ਵੀ ਉੱਥੋਂ ਸਕੂਲੋਂ ਲਾਮਾ ਆਇਆ ਵਾ।
ਚਾਚੀ ਜੀ, ਉਹਨਾਂ ਨੇ ਤੁਹਾਨੂੰ ਕਿੰਨੀ ਵਾਰੀ ਸੱਦਿਆ ਸਕੂਲੇ, ਔਰ ਪੇਪਰਾਂ 0 0 ਮਾਰਕਸ ਆਉਂਦੇ ਆ।
ਕੋਈ ਨਹੀਂ, ਮੈਂ ਚੱਲ ਜੂ, ਜਿੰਦੀ ਆ ਹੈਗੀ ਆ ਮੈਂ ਚੰਗਾ ਜਾਣ ਵਾਲੀ, ਤੈਨੂੰ ਬਹੁਤੀ ਫਿਕਰ ਕਰਨ ਦੀ ਲੋੜ ਨਹੀਂ ਆ।
ਹੱਦ ਹੋਈ ਆ, ਆਪ ਤੇ ਇਹਨਾਂ ਨੇ ਸਕੂਲ ਜਾਣਾ ਨਹੀਂ, ਜੇ ਮੈਂ ਘਰ ਆ ਕੇ ਦੱਸਾਂ ਤੇ ਫਿਰ ਚਾਚੀ ਜੀ ਗੁੱਸਾ ਕਰਦੇ ਆ। ਮੰਮਾ ਜੀ, ਅੱਜ ਮੈਂ ਗੌਰਵ ਦਾ ਮੈਸੇਜ ਲੈ ਕੇ ਆਈ ਨਾ ਸਕੂਲੋਂ ਕਿ ਉਹ ਪੜ੍ਹਦਾ ਨਹੀਂ ਹੈ, ਤੇ ਮੈਨੂੰ ਚਾਚੀ ਬੜਾ ਗਲਤ ਬੋਲੇ, ਤੇ ਅੱਗੇ ਮੈਂ ਕੋਈ ਗੌਰਵ ਦਾ ਮੈਸੇਜ ਨਹੀਂ ਲੈ ਕੇ ਆਇਆ ਕਰਨਾ।
ਚੱਲ ਕੋਈ ਗੱਲ ਨਹੀਂ, ਉਹਨਾਂ ਦਾ ਸੁਭਾਅ ਇਦਾਂ ਦਾ ਵਾ। ਨਾਲੇ ਤੁਸੀਂ ਬੱਚੇ ਹੋ, ਕਹਿ ਸਕਦੇ ਆ। ਜੇ ਕਿਸੇ ਵੇਲੇ ਉੱਚਾ ਨੀਵਾਂ ਬੋਲ ਵੀ ਲੈਂਦੇ ਆ ਨਾ, ਤਾਂ ਗੁੱਸਾ ਨਹੀਂ ਕਰੀਦਾ ਹੋਈਦਾ। ਛੱਡ ਇਹਨਾਂ ਗੱਲ ਨੂੰ। ਉੱਦਾਂ ਜਦੋਂ ਤੂੰ ਪੜ੍ਹਦੀ ਆ ਨਾ ਸਿੰਮੂ, ਤੇ ਮੈਨੂੰ ਬੜੀ ਵਧੀਆ ਲੱਗਦੀ ਆ।
ਹਾਂਜੀ,
ਮੇਰਾ ਮਨ ਬੜਾ ਹੀ ਖੁਸ਼ ਹੁੰਦਾ ਵਾ ਵੀ ਤੂੰ ਇੰਨੇ ਸੋਹਣੇ ਤਰੀਕੇ ਨਾਲ ਆਪਣੀ ਪੜ੍ਹਾਈ ਕਰਦੀ ਆ। ਤੈਨੂੰ ਪਤਾ, ਜਦੋਂ ਮੈਂ ਵੀ ਤੇਰੇ ਜਿੱਡੀ ਹੁੰਦੀ ਸੀ ਨਾ, ਤੇ ਮੈਨੂੰ ਪੜ੍ਹਨ ਦਾ ਬੜਾ ਸ਼ੌਂਕ ਹੁੰਦਾ ਸੀ। ਮੈਂ ਬੜਾ ਸੋਹਣਾ ਪੜ੍ਹਦੀ ਹੁੰਦੀ ਹਾਂ, ਪਰ ਨਾ ਘਰ ਦੇ ਹਾਲਾਤ ਮਾੜੇ ਹੋਣ ਕਰਕੇ ਮੇਰੀ ਪੜ੍ਹਾਈ ਵਿੱਚੇ ਛੁੱਟ ਗਈ, ਪੂਰੀ ਨਹੀਂ ਹੋਈ। ਮੈਨੂੰ ਉਹ ਚੀਜ਼ ਬੜੀ ਅਧੂਰੀ ਜਿਹੀ ਲੱਗਦੀ ਆ ਕਿ ਜਿੱਦਾਂ ਮੈਨੂੰ ਜ਼ਿੰਦਗੀ 'ਚ ਕੁਛ ਮਿਲਿਆ ਨਹੀਂ ਹੁੰਦਾ। ਇਹ ਕਰਕੇ ਮੈਂ ਚਾਹੁੰਦੀ ਹਾਂ ਕਿ ਤੂੰ ਵੱਧ ਤੋਂ ਵੱਧ ਪੜ੍ਹੇ, ਜ਼ਿਆਦਾ ਨੰਬਰ ਲੈ ਕੇ ਆਏ। ਨਹੀਂ ਸਰਕਾਰੀ ਸਹੀ ਤੇ ਭਾਵੇਂ ਪ੍ਰਾਈਵੇਟ ਹੀ ਕੋਈ ਜੋਬ ਕਰੇ, ਪਰ ਕਰੇ ਜ਼ਰੂਰ। ਮੈਨੂੰ ਇਹ ਬੜੀ ਰੀਝ ਵਾ।
ਠੀਕ, ਕੋਈ ਨਹੀਂ, ਮੈਂ ਪੜੂੰਗੀ ਮਨ ਲਾ ਕੇ।
ਮਨ ਲਾ ਕੇ ਪੜ੍ਹੀਦਾ ਹੋਈਦਾ ਵਾ। ਜਿਸ ਚੀਜ਼ ਦੀ ਨਹੀਂ ਸਮਝ ਲੱਗਦੀ ਨਾ, ਭਾਵੇਂ ਟੀਚਰਾਂ ਨੂੰ 10 ਵਾਰੀ ਖੜੇ ਹੋ ਕੇ ਪੁੱਛੋ ਪੁੱਤ, ਉਹ ਗੁੱਸਾ ਥੋੜ੍ਹੀ ਕਰਦੇ ਆ।
ਹਾਂਜੀ।
ਉਹ ਤਾਂ ਪੜ੍ਹਨ ਵਾਲੇ ਬੱਚਿਆਂ ਦਾ ਬਹੁਤ ਸਾਥ ਦਿੰਦੇ ਆ। ਇੱਕ ਵਾਰੀ ਨਹੀਂ ਪਤਾ ਲੱਗਦਾ, ਦੋ ਵਾਰੀ ਪੁੱਛੋ, ਤਿੰਨ ਵਾਰੀ ਪੁੱਛੋ, ਜਿੰਨੀ ਵਾਰੀ ਮਰਜ਼ੀ ਪੁੱਛੋ ਉਹਨਾਂ ਨੂੰ, ਪਰ ਕੋਸ਼ਿਸ਼ ਤੇ ਕਰੋ।
ਹਾਂਜੀ।
ਬਾਕੀ ਕੋਈ ਗੱਲ ਨਹੀਂ, ਗੌਰਵ ਤੇਰਾ ਵੀਰ ਆ, ਉਹਨੂੰ ਵੀ ਪੜ੍ਹਨ ਲਾਇਆ ਕਰ। ਜੋ ਤੂੰ ਬਹਿਨੀ ਹੁੰਦੀ ਨਾ ਕਿਤਾਬਾਂ ਲੈ ਕੇ, ਆਪਣਾ ਬੈਗ ਲੈ ਕੇ, ਤੇ ਉਹਨੂੰ ਵੀ ਕਿਹਾ ਕਰ, ਵੀਰ ਜੀ ਆ ਜਾਓ, ਦੋਵੇਂ ਜਾਣੇ ਪੜ੍ਹਾਈ ਕਰਦੇ ਆ।
ਹਾਂਜੀ,
ਜੇ ਤੂੰ ਪਿਆਰ ਨਾਲ ਕਹੇਂਗੀ ਨਾ, ਤੇ ਸ਼ਾਇਦ ਤੇਰੇ ਨਾਲ ਨਾਲ ਉਹ ਵੀ ਪੜ੍ਹਨ ਲੱਗ ਪਏ ਸੋਹਣਾ, ਉਹਨੂੰ ਵੀ ਬੂਝਾ ਪੈ ਜੇ।
ਠੀਕ। ਠੀਕ ਠੀਕ।
ਤੇ ਜੇ ਉਹ ਸੋਹਣਾ ਪੜੂਗਾ ਤੇ ਤੈਨੂੰ ਸਕੂਲ ਵਿੱਚ ਉਹਦਾ ਲਾਮਾ ਨਹੀਂ ਮਿਲੂਗਾ। ਸਹੀ ਗੱਲ ਆ ਨਾ?
ਹਾਂਜੀ ਹਾਂਜੀ।
ਚੱਲ ਸੌਂ ਜਾ, ਜਿੰਨਾ ਚਿਰ ਲਾਈਟ ਨਹੀਂ ਨਾ ਆਉਂਦੀ, ਓਨਾ ਚਿਰ ਇੱਥੇ ਬਹਿੰਦੇ, ਲਾਈਟ ਆਉਂਦੀ ਫਿਰ ਜਾਂਦੇ ਆ ਅੰਦਰ।
ਹਾਂਜੀ।